ਵੀਰਵਾਰ ਜਾਂ ਸ਼ਨੀਵਾਰ ਉਹਦੀ ਗੱਦੀ ਲੱਗੂਗੀ, ਇਦਾਂ ਦੀ ਗੱਲ ਖਬਰ ਆਈ ਆ ਮੀਡੀਆ ਦੇ ਵਿੱਚ। ਜੇ ਉਹ ਗੱਦੀ ਦੁਬਾਰਾ ਲਾਉਂਦਾ ਵਾ ਤਾਂ ਕੀ ਫਿਰ ਐਕਸ਼ਨ ਲਿਆ ਜਾਊਗਾ?
ਸੋ ਅਸੀਂ ਆਪਣਾ ਬੰਦਾ ਉੱਥੇ ਛੱਡਾਂਗੇ, ਜੇ ਗੱਦੀ ਲੱਗੀ ਤੇ ਫਿਰ ਅਸੀਂ ਚੜ੍ਹ ਕੇ ਆਵਾਂਗੇ।
ਵੀ ਅਸੀਂ ਇੱਕ ਜੱਜ ਨੂੰ ਵੀ ਠੀਕ ਕੀਤਾ ਵਾ, ਵੀਡੀਓ ਪਈ ਸੀ, ਸ਼ਾਇਦ ਹੁਣ ਡਿਲੀਟ ਹੋ ਗਈ ਹੋਵੇ, ਕੁਛ ਨਹੀਂ ਪਤਾ, ਵੀ ਇੱਕ ਜੱਜ ਠੀਕ ਹੋ ਗਿਆ ਸਾਡੇ ਤੋਂ, ਅਸੀਂ ਤਾਂ ਸੱਚੀ ਫਕੀਰੀ ਕਰਦੇ ਹਾਂ ਕਹਿੰਦੇ।
ਨਹੀਂ, ਹੋ ਸਕਦਾ ਵੀ ਜੱਜ ਨੂੰ ਖਰੀਦ ਖੂਰ ਲਿਆ ਹੋਵੇ, ਵੀ ਕੀ ਪਤਾ ਕੀ ਕੋਈ ਦੇ ਕੇ ਚਾਰ ਪੈਸੇ ਕੋਈ ਜੱਜ ਤੋਂ ਘਵਾਇਆ ਗਿਆ ਹੋਵੇ ਤੇ ਜੱਜ ਨੇ ਫਿਰ ਵੀਡੀਓ ਕੋ ਡਿਲੀਟ ਕਰਾਈ।
ਇੰਨੇ ਮਤਲਬ ਜੱਜ ਨੂੰ ਵੀ ਖਰੀਦ ਸਕਦਾ ਇਹ ਸ਼ਿਵਨਾਥ ਜਿਹੜਾ?
ਨਹੀਂ ਤੇ ਫਿਰ ਉਹ ਤਾਂ ਹੀ ਬਿਆਨ ਦੇ ਸਕਦਾ ਨਾ ਜੀ। ਫਿਰ ਜੱਜ ਕਹਿੰਦਾ ਵੀ ਜੇ ਤੂੰ ਜੱਜ ਠੀਕ ਹੋਇਆ ਸੀ ਤੇ ਫਿਰ ਉਹ ਵੀਡੀਓ ਕੋ ਡਿਲੀਟ ਕਰਾਈ ਕਹਿ ਕੇ।
ਹੂੰ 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 ਹੂੰ
ਵੀਡੀਓ ਡਿਲੀਟ ਤਾਂ ਕਰਾਈ ਵੀ ਇਹਨੇ ਚੜ੍ਹਾਤੀ। ਉਹ ਜਿਹੜੀ ਵੀਡੀਓ ਫਿਰ ਜੱਜ ਦੀ ਚੱਲੀ ਸੀ ਨਾ, ਹੁਣ ਤੁਸੀਂ ਸੁਣ ਲਓ ਵੀ ਜੱਜ ਦੀ ਵੀਡੀਓ ਵੇਖ ਕੇ ਹੀ ਲੋਕੀ ਇਹਦੇ ਨਾਲ ਜੁੜ ਗਏ ਸੀ ਵੀ ਜੇ ਜੱਜ ਠੀਕ ਹੋ ਸਕਦਾ ਤੇ ਆਮ ਬੰਦਾ ਕਿਉਂ ਨਹੀਂ ਠੀਕ ਹੋ ਸਕਦਾ।
ਹੂੰ ਹੂੰ ਵੀ ਕੁਛ ਇਦਾਂ ਦੇ ਇਲਜ਼ਾਮ ਤੁਹਾਡੇ ਤੇ ਵੀ ਲਗਾਏ ਗਏ ਆ ਕਿਸੇ ਨਾਲ ਕੁਕਰਮ ਕਰਨ ਦੇ, ਕੁਛ ਇਦਾਂ ਦਾ। ਮੈਂ ਕਹਿੰਦਾ ਵੀ ਸੰਗਤ ਨੂੰ ਚਾਨਣਾ ਪਾਓ, ਇਸ ਚੀਜ਼ 'ਚ ਹੈ ਕੀ?
ਮੈਂ ਜਾਂ ਤਾਂ ਸ਼ਿਵਨਾਥ ਨੂੰ ਕਹਿ ਵੀ ਇੱਥੇ ਉਹ ਮੁੰਡਾ ਜਾਂ ਉਹਦਾ ਪਰਿਵਾਰ ਲੈ ਕੇ ਆਵੇ, ਉਹਦੀ ਡਾਕਟਰੀ ਹੋਵੇ, ਠੀਕ ਹੈ।
ਹੂੰ ਹੂੰ
ਤੇ ਮੈਂ ਤਾਂ ਉਹ ਬੰਦਾ ਵੀ ਮੇਰੇ ਤੇ ਇਕੱਲਾ ਪਰਚਾ ਨਾ ਹੋਵੇ, ਮੈਂ ਤਾਂ ਡੀਐਸਪੀ ਦੇ ਬਾਹਰ ਅੱਗੇ ਖੜ੍ਹ ਕੇ ਗੋਲੀ ਮਾਰ ਲੂੰ ਆਪਦੇ ਆਪ ਨੂੰ, ਪਰ ਸਾਬਤ ਕਰੇ।
ਹੂੰ ਹੂੰ
ਸਾਬਤ ਤਾਂ ਉਹਨੇ ਉਦਾਂ ਹੀ ਕਹਿ ਤਾ ਵੀ ਮੇਰੇ ਕੋਲ ਸਬੂਤ ਤਾਂ ਹੈ ਨਹੀਂ, ਅੱਲਾ ਜਾਣਦਾ।
ਹੂੰ।